ਅਮਰੀਕਾ ਦੇ ਵਿੱਚ ਸਰਕਾਰ ਬਦਲਣ ਦੇ ਬਾਅਦ ਹਿੰਦੁਸਤਾਨ ਦੇ ਜਿਹੜੇ ਤੇ ਨਜਾਇਜ਼ ਤੌਰ ਤੇ ਅਮਰੀਕਾ ਵਿੱਚ ਦਾਖਲ ਹੋਏ ਜਿਹੜੇ ਨੌਜਵਾਨ ਹੈ, ਉਹਨਾਂ ਨੂੰ ਡਿਪੋਰਟ ਕੀਤਾ ਗਿਆ ਹੈ। ਪਹਿਲਾਂ ਕੁਝ ਬੱਚੇ ਭੇਜੇ ਗਏ, ਅੱਜ ਫਿਰ ਨੌਜਵਾਨ ਅਮਰੀਕਾ ਤੋਂ ਵਾਪਸ ਆ ਰਹੇ ਹੈ ਔਰ ਅੱਜ ਅੰਮ੍ਰਿਤਸਰ ਰਾਤ ਨੂੰ ਉਤਰੇਂਗੇ। ਉਹਨਾਂ ਦੇ ਵਿੱਚ ਸਮਾਣਾ ਦੇ ਪਿੰਡ ਗਾਜੇਵਾਸ ਦਾ ਇੱਕ ਪਰਿਵਾਰ ਹੈ। ਬਿਲਕੁਲ ਹਾਲਾਤ ਉਹਨਾਂ ਦੇ ਮਾੜੇ ਹੈ। ਘਰ ਦੇ ਉਹਨਾਂ ਸਿਰਫ ਤਿੰਨ ਏਕੜ ਜ਼ਮੀਨ ਸੀ। ਤੁਸੀਂ ਦੇਖ ਰਹੇ ਹੋ ਘਰ ਦੇ ਵਿੱਚ ਅਜੇ ਛੱਤ ਵੀ ਬਾਲਿਆਂ ਵਾਲੀ ਛੱਤ ਹੈ ਔਰ ਇਸ ਪਰਿਵਾਰ ਨੇ ਕਿਸ ਤਰ੍ਹਾਂ ਆਪਣੇ ਬੱਚੇ ਨੂੰ ਪਲੱਸ ਟੂ ਕਰਨ ਦੇ ਬਾਅਦ ਕਿਸ ਤਰ੍ਹਾਂ ਉਸ ਨੂੰ ਭੇਜਿਆ ਹੈ। ਤੁਸੀਂ ਹਾਲਾਤ ਦੇਖ ਰਹੇ ਹੋ ਘਰ ਦੇ ਵਿੱਚ, ਮੰਨ ਲਓ ਕੀ- ਕੀ ਪੋਜੀਸ਼ਨ ਹੋਣੀ। ਜ਼ਮੀਨ ਵੇਚਤੀ, ਗਹਿਣੇ ਕਰਤੀ, ਰਿਸ਼ਤੇਦਾਰਾਂ ਤੋਂ ਪੈਸੇ ਫੜ ਕੇ ਆਪਣੇ ਬੱਚੇ ਨੂੰ ਉਹਨਾਂ ਨੂੰ ਭੇਜਿਆ। ਮਾਂ ਦਾ ਰੋ ਰੋ ਕੇ ਹਾਲ ਹੈ ਬੁਰਾ। ਮਾਤਾ ਜੀ ਨੇ ਦੱਸਿਆ, ਸਾਰੀ ਜਾਣਕਾਰੀ ਦਿੱਤੀ ਵੀ ਪਿਛਲੇ ਮਹੀਨੇ ਦੀ ਜਿਹੜੀ ਤੇਈ ਤਾਰੀਖ ਹੈ, ਤੇਈ ਜਨਵਰੀ ਨੂੰ ਉਸਨੇ ਬਾਰਡਰ ਕ੍ਰੋਸ ਕੀਤਾ। ਬਸ ਉਸ ਦਿਨ ਰਾਤ ਨੂੰ ਹੀ ਮੈਸੇਜ ਆਂਦਾ ਹੈ, ਉਸਕੇ ਬਾਅਦ ਕੋਈ ਗੱਲਬਾਤ ਨਹੀਂ ਹੋਈ। ਇਹਨਾਂ ਨੇ ਆਪਣਾ ਸਾਰਾ ਕੁਝ ਲਗਾ ਕੇ ਪੈਸਾ ਰਿਸ਼ਤੇਦਾਰਾਂ ਦੇ ਵਿ- ਉਧਾਰ ਲਏ, ਆੜਤਿਆਂ ਤੋਂ ਲਏ ਔਰ ਮਕਾਨ ਜ਼ਮੀਨ ਦੇ ਗਹਿਣੇ ਰੱਖ ਕੇ ਆਪਣੇ ਬੱਚੇ ਦਾ ਚੰਗਾ ਭਵਿੱਖ ਹੋ ਸਕੇ ਇਹ ਸੋਚ ਕੇ ਭੇਜਿਆ ਸੀ, ਲੇਕਿਨ ਅੱਜ ਅਮਰੀਕਾ ਵੱਲੋਂ ਉਸ ਨੂੰ ਵਾਪਸ ਭੇਜਿਆ ਜਾ ਰਿਹਾ ਹੈ। ਪਰਿਵਾਰ ਦੇ ਹਾਲਾਤ ਬਹੁਤ ਮਾੜੇ ਹੈ, ਤੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਅਸੀਂ।
ਹਾਲਾਤ ਤਾਂ ਜੀ ਮਾੜੀ ਤੇ ਐਂ ਤੇ ਵੀ ਕੋਈ ਸੁਧਰ ਜੂ, ਕੋਈ ਘਰ ਘੁਰ ਪੈ ਜੂਗਾ, ਆਪਦੇ ਪ- ਪੈਰਾਂ ਤੇ ਸਿਰ ਖੜੇ ਹੋ ਜਾਣਗੇ ਜੀ।
ਹੂੰ
ਬੱਚੇ ਹਰੇਕ ਹੁਣ ਸਾਰਿਆਂ ਦੀ ਬਾਰੇ ਨੇ ਜੀ।
ਹੂੰ
ਬੱਚਾ ਵੀ ਕਹਿੰਦਾ ਜਾਣਾ ਹੈ, ਚੱਲ ਪੈਸੇ ਲਾਤੇ ਤੇ ਇਕੱਠੇ ਕੁੱਠੇ ਕਰਕੇ।
ਕਿੰਨਾ ਕੁ ਪੈਸੇ ਲੱਗੇ ਹੋਣਗੇ ਤੁਹਾਡੇ?
ਸੱਠ ਲੱਖ ਰੁਪਈਆ ਲੱਗਿਆ ਜੀ।
ਤੇ ਜ਼ਮੀਨ ਵੇਚੀ ਹੈ, ਗਹਿਣੇ ਕਰੀ?
ਨਾ, ਦੋ ਗੇਲ ਗਹਿਣੇ ਕਰੀ ਹੋਈ ਹੈ ਜੀ। ਤੇ ਘਰ ਵਾਲੀ ਦਾ ਮਾਸੜ ਹੈ ਜੀ, ਇਹਨਾਂ ਇਹਨਾਂ ਨੇ ਦਿੱਤਾ ਤੀ ਜੀ ਪੰਦਰਾਂ ਲੱਖ ਰੁਪਈਆ।
ਹੂੰ ਹੂੰ
ਪੰਦਰਾਂ ਲੱਖ ਕਿਸੇ ਹੋਰ ਬੰਦੇ ਤੋਂ ਫੜਿਆ ਹੋਇਆ ਜੀ, ਡਬਲ ਗਹਿਣੇ ਕਰੀ ਹੈ।
ਹੂੰ ਹੂੰ
ਤੇ ਥੋੜੇ ਮੋਟੇ ਆੜਤੀਏ ਤੋਂ ਫੜੇ ਨੇ ਜੀ ਦਸ ਲੱਖ ਰੁਪਈਆ। ਫਾਈਲ ਤਾਂ ਜੀ ਦ- ਦੋ ਗੇਲ ਤਾਂ ਆਸਟ੍ਰੇਲੀਆ ਦੀ ਲਾਈ ਤੀ, ਉਹ ਹੋਰ ਰਿਫਿਊਜ਼ਲ ਆ ਗਈ ਜੀ।
ਹੂੰ
ਫਿਰ ਕੈਨੇਡਾ ਦੀ ਲਾਈ, ਉਹ ਚੱਕੀ ਨਹੀਂ ਜੀ।
ਹੂੰ
ਦੋ ਗੇਲ ਇਟਲੀ ਦੇ ਵੀ ਲਾਏ ਤੇ ਉਹ ਮੁੰਡੇ ਦੇ ਵੀ ਲਾਏ ਤੇ ਜੀ ਨਾਲ ਇੱਕ, ਉਹ ਉਹਦਾ ਵੀ ਨਹੀਂ ਬਣਿਆ, ਇਹਦਾ ਵੀ ਨਹੀਂ ਬਣਿਆ।
ਹੂੰ
ਫਿਰ ਇਹ ਕਹਿੰਦਾ ਮੈਂ ਜਾਣਾ ਡੈਡੀ। ਫਿਰ ਸਾਨੂੰ ਮਿਲ ਗਿਆ ਜੀ ਉਹ ਮੁੰਡਾ ਉਰੇ ਦਾ, ਉਹ ਕਹਿੰਦਾ ਜੀ ਵੀ ਮੈਂ ਡੌਂਕੀ ਲਵਾ ਦੂੰਗਾ।
ਹੂੰ
ਚੱਲ ਸਾਨੂੰ ਉਦੋਂ ਵੀਹ ਦਿਨਾਂ ਚ ਭੇਜ ਦਾਂਗੇ ਵੀ
ਉਹ ਤਾਂ ਕਹਿੰਦੇ ਤੇ ਅਸੀਂ ਵੀਹ ਦਿਨਾਂ 'ਚ ਭੇਜ ਦਾਂਗੇ ਜੀ, ਅਸੀਂ ਤਾਂ ਵੀਹ ਦਿਨਾਂ ਦੇ ਝਾਂਸੇ 'ਚ ਵਗ ਗਏ ਜਵਾਕ।
ਹੂੰ ਹੂੰ
ਵੀ ਭੇਜ ਦਾਂਗੇ ਜੀ। ਫਿਰ ਵੀਹ ਦਿਨਾਂ ਤੋਂ ਜੀ ਐਂ ਲੰਘ ਗਿਆ, ਹੁਣ ਇਹ ਲੰਮਾ ਪ੍ਰੋਸੈਸ ਦੀ ਪਤਾ ਨਹੀਂ।
ਇਹਨੂੰ ਦੁ- ਇੱਥੇ ਕਿੱਥੇ ਦੁਬਈ ਭੇਜਿਆ ਤੁਸੀਂ ਫਿਰ ਇੱਥੋਂ?
ਪਹਿਲਾਂ ਦੁਬਈ ਭੇਜਿਆ ਜੀ।
ਏਜੰਟ ਲਵੇ?
ਹਾਂਜੀ।
ਅੱਛਾ, ਫਿਰ ਉਹਨੇ ਕਿੰਨੇ ਦਿਨ ਰੱਖਿਆ ਉੱਥੇ ਆਪਣੇ ਕੋਲ?
ਏਜੰਟ ਉੱਥੇ ਸਾਲ ਜੀ।
ਅੱਛਾ, ਉਹਦੇ ਬਾਅਦ ਫਿਰ ਕਦੋਂ ਭੇਜਿਆ ਇਹਨੂੰ?
ਸਾਲ ਤੋਂ ਬਾਅਦ ਜੀ ਫਿਰ ਹੌਲੀ ਹੌਲੀ ਕਰਦੇ ਕਰਦੇ ਜੀ ਗਏ ਪਨਾਮਾ, ਪਨਾਮਾ ਤੋਂ ਫਿਰ ਗਾਹਾਂ ਜੀ ਐਂ ਕਰਦੇ ਉਹ ਉੱਥੇ ਗਏ ਸਮਝ ਆਪਣੇ।
ਹੁਣ ਇਹਨੂੰ ਚਾਰ ਮਹੀਨੇ ਹੋ ਗਏ ਤੇ ਜੀ ਦੁਬਈ ਤੋਂ ਤੁਰੇ ਨੂੰ।
ਹੁਣ ਟੱਪ ਗਏ ਤੇ ਜੀ ਤੇਈ ਤਰੀਕ ਨੂੰ ਸਾਨੂੰ ਤਾਂ ਐਂ ਤੇ।
ਪਿਛਲੇ ਮਹੀਨੇ
ਹਾਂ ਜੀ, ਪਹਿਲਾਂ ਜਹਾਜ਼ ਜਿਹੜਾ ਆਇਆ ਉਹ ਨਾ, ਤੇਈ ਤੋਂ ਬਾਅਦ ਨਹੀਂ ਜੀ ਆਇਆ।
ਫਿਰ ਫੋਨ ਫਾਨ ਆਇਆ ਉਹਦਾ ਕੋਈ ਤੇਈ ਵਾਰ ਟੱਪਣ ਦੇ ਬਾਅਦ?
ਬਸ ਜੀ ਬੱਚੇ ਦਾ ਵੀ ਸ਼ੌਂਕ ਸੀ ਵੀ ਸਾਰੇ ਘਰਾਂ ਦੇ ਬਾਹਰ ਨੇ, ਮੈਂ ਵੀ ਬਾਹਰ ਜਾਵਾਂ।
ਹੂੰ
ਕਿ ਘਰ ਦੇ ਹਾਲਾਤ ਤਾਂ ਤੁਸੀਂ ਦੇਖ ਹੀ ਰਹੇ ਹੋ ਜੀ।
ਹੂੰ ਤੇ ਕਿੰਨੇ ਬੱਚੇ ਹੈ ਤੁਹਾਡੇ?
ਇੱਕੋ ਹੀ ਬੇਟਾ ਸੀ ਹਾਂਜੀ।
ਇਕੱਲਾ ਬੇਟਾ ਹੈ।
ਪੈਸਾ ਹੀ ਗਹਿਣੇ ਕੀਤੀ ਜ਼ਮੀਨ, ਰਿਸ਼ਤੇਦਾਰਾਂ ਨੇ ਵੀ ਦਿੱਤੇ, ਆੜ੍ਹਤੀਏ ਤੋਂ ਫੜੇ, ਡੰਗਰਾਂ ਤੇ ਲੋਨ ਲਿਆ, ਸਾਰਾ ਕੁਛ ਲੋਨ 'ਚ ਪਿਆ ਜੀ ਬਸ ਮੰਨੋ ਤੁਸੀਂ।
ਸੰਨਾ ਦਾ ਜੀ ਏਜੰਟ, ਅਸੀਂ ਤਾਂ ਉਹਨੂੰ ਹੀ ਜਾਣਦੇ ਹਾਂ, ਅੱਗੇ ਅੱਗੇ ਉਹਦਾ ਜੋ ਸਿਸਟਮ ਹੈ ਵੀ ਸਾਨੂੰ ਪਤਾ।
ਨਹੀਂ, ਉਸ ਨੂੰ ਉਸ ਨੂੰ ਫਿਰ ਤੁਸੀਂ ਸਿੱਧਾ ਉਹਦੇ ਕੋਲ ਦੁਬਈ ਭੇਜਤਾ?
ਹਾਂਜੀ, ਵੀਜ਼ਾ ਲਵਾਇਆ ਸੀ ਉਹਨੇ, ਦੁਬਈ ਸੱਦ ਲਿਆ ਸੀ।
ਉਸ
ਸਾਲ ਸਾਲ ਰਿਹਾ ਜੀ, ਸਾਨੂੰ ਤਾਂ ਵੀਹ ਦਿਨ ਕਿਹਾ ਤੀ ਜੀ, ਬੱਚਿਆਂ ਨੇ ਆਪੇ ਗੱਲ ਕਰੀ, ਆਪੇ ਮਨ ਬਣਾ ਲਿਆ।
ਹੂੰ
ਕਹਿੰਦਾ ਵੀਹ ਦਿਨ ਚ ਤੁਹਾਨੂੰ ਅਮਰੀਕਾ ਭੇਜ ਦੂੰਗਾ ਜੀ।
ਹੂੰ
ਤੇ ਬਸ ਫਿਰ ਬਾਗੇ, ਫਿਰ ਸਾਲ ਬਿਠਾਏ ਉਹਨੇ ਆਪਦੇ ਕੋਲ, ਨਾ ਕੰਮ ਤੇ ਲੱਗੇ ਤੇ ਸਾਨੂੰ ਤਾਂ ਜੀ ਐਂ ਕਹਿੰਦਾ ਸੀ ਇੱਕ ਨੰਬਰ 'ਚ ਭੇਜੂਗਾ।
ਭੇਜਾਂਗੇ
ਪਹਿਲਾਂ ਤਾਂ ਕਹਿੰਦੇ ਤੇ ਜਹਾਜ਼ ਰਾਹੀਂ ਜਾਊਗਾ ਜੀ, ਫਿਰ ਬਰਾਜ਼ਲ ਤੱਕ ਜਹਾਜ਼ 'ਚ ਗਏ ਨੇ, ਅੱਗੇ ਤਾਂ ਫਿਰ ਬੱਸਾਂ 'ਚ, ਗੱਡੀ 'ਚ ਐਵੇਂ ਗਏ ਨੇ, ਕਿਤੋਂ ਪੈਦਲ ਵੀ ਗਏ ਨੇ।
ਫਿਰ ਕਈ ਫਿਰ ਕਿਸ ਤਰ੍ਹਾਂ ਗਿਆ? ਤੁਹਾਡੀ ਆਖਰੀ ਵਾਰ ਕਦ ਕਦੋਂ ਹੋਈ ਹੋਈ ਹੈ? ਕਿੰਨੇ ਦਿਨ ਹੋਏ ਗੱਲ ਹੋਏ ਨੂੰ?
ਅਸੀਂ ਤਾਂ ਜੀ ਬਸ ਤੇ ਬਾਈ ਤਰੀਕ ਨੂੰ ਉਹ ਰਾਤ ਨੂੰ ਗਿਆਰਾਂ ਪਚਵੰਜਾ ਤੇ ਟੱਪਿਆ, ਫਿਰ ਸਾਨੂੰ ਮੈਸੇਜ ਕੀਤਾ ਉਹਨੇ ਬਸ ਵੀ ਮੰਮੀ ਮੈਂ ਪਹੁੰਚ ਗਿਆ, ਠੀਕ ਠਾਕ ਆ, ਵਧੀਆ।
ਪਿਛਲੇ ਸਾਲ। ਹੂੰ
ਉਦੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ।
ਕੋਈ ਕੋਈ ਫੋਨ ਨਹੀਂ, ਕੋਈ ਮੈਸੇਜ ਨਹੀਂ?
ਨਾ ਜੀ।
ਹਾਲਾਤ ਤਾਂ ਜੀ ਹੁਣ ਸਰਕਾਰ ਬਦਲਣ ਕਰਕੇ ਹੀ ਹੋਇਆ ਸਾਰਾ ਕੁਛ ਇਹ।
ਹੂੰ
ਅਤੇ ਚਲੋ ਆਪਾਂ ਕਹਿੰਦੇ ਬੱਚਾ ਆਪਣਾ ਘਰ ਆ ਗਿਆ, ਕੋਈ ਨੁਕਸਾਨ ਨਹੀਂ ਵੀ ਚਲੋ ਆਪਦੇ ਘਰੇ ਪਹੁੰਚ ਜੂਗਾ ਜੀ। ਊਂ ਗਰੀਬੀ ਤੀ ਜੀ ਘਰੇ ਬਹੁਤ ਜ਼ਿਆਦਾ,
ਹੂੰ
ਗਰੀਬੀ ਕਰਕੇ ਜੀ ਤੋਰਿਆ ਤੀ ਬੱਚਾ ਆਪਣਾ ਵੀ ਚਲੋ ਹਾਲਾਤ ਸੁਧਰ ਜਾਣਗੇ ਘਰੇ।
ਹੂੰ
ਆਹ ਤੁਹਾਡੇ ਸਾਹਮਣੇ ਜੀ, ਤੁਹਾਨੂੰ ਘਰ ਦੇਖਦੇ ਜੀ ਤੁਹਾਨੂੰ।
ਹੂੰ ਗਏ ਇਸ ਦੇ ਨਾਲ।
ਨੁਕਸਾਨ ਤਾਂ ਹੁਣ ਜੀ ਸਾਰੇ ਹੀ ਹੋ ਗਿਆ, ਸਾਡੇ ਪੱਲੇ ਤਾਂ ਕੁਛ ਆਈ ਨਹੀਂ, ਨੁਕਸਾਨ ਹੀ ਨੁਕਸਾਨ ਹੋਇਆ ਜਿਹੜਾ ਹੋਇਆ। ਪੱਲੇ ਦਾ ਕੁਛ ਆਇਆ ਨਹੀਂ ਨਾ, ਜਿੰਨਾ ਪੈਸਾ ਗਿਆ ਖੇ ਖਰਾਬ ਗਿਆ ਸਾਡਾ। ਘਰੋਂ ਆ ਦੇਖ ਲਓ, ਸੱਤ ਵੀ ਨਹੀਂ ਬਦਲੀ ਹੈਗੀ ਇਸ ਗੱਲ ਦੇ ਮਾਰਿਆਂ ਨੇ। ਸਾਰੀ ਜ਼ਮੀਨ ਡਬਲ ਗਹਿਣੇ ਤੇ ਹੈ, ਬੈਂਕ ਚੋਂ ਪੈਸੇ, ਰਿਸ਼ਤੇਦਾਰਾਂ ਚੋਂ ਪੈਸੇ ਲੈ ਲੈ ਪੂਰੇ ਕਰੇ ਨੇ। ਡੇਢ ਸਾਲ ਦੇ ਵਿੱਚ ਕਦੇ ਪੰਜ ਕਰ ਲਿਆ, ਕਦੇ ਚਾਰ ਕਰ ਲਿਆ, ਤਾਂ ਉਹਨੂੰ ਭੇਜਿਆ ਤੀ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.